ਲੈਣ ਅੱਜ, ਮੈਨੂੰ ਚੱਕ ਲੈਣ ਕੱਲ, ਮੈਨੂੰ ਪਰਚਾ ਦੇ ਦੇਣ, ਮੈਨੂੰ ਜੇਲ੍ਹ ਸਿੱਟ ਦੇਣ। ਮੈਂ ਤਾਂ ਤੁਹਾਨੂੰ ਪੰਜਾਬ ਦੇ ਲੋਕੋ ਇੱਕੋ ਹੀ ਗੱਲ ਕਰੂੰ ਵੀ ਅਸੀਂ ਤਾਂ ਇਹ ਰਾਹ ਤੁਰ ਪਏ, ਸਾਡੀ ਸਮੁੱਚੀ ਟੀਮ ਤੁਰ ਪਈ। ਅਸੀਂ ਤਾਂ ਤਿੰਨ ਤਰੀਕ ਨੂੰ ਬੰਨ ਵੀ ਮਾਰਾਂਗੇ, ਜਿੱਥੇ ਸਾਨੂੰ ਕੋਈ ਸੱਦੂਗਾ, ਬੁਲਾਊਗਾ, ਕੋਈ ਮਸਲਾ ਉੱਠੂਗਾ, ਅਸੀਂ ਜਾਵਾਂਗੇ ਵੀ। ਉਹ ਜਿਹੜਾ ਮਰਜ਼ੀ ਮਸਲਾ ਹੋਇਆ ਪੰਜਾਬ ਪੰਜਾਬੀਅਤ ਦਾ, ਅਸੀਂ ਨਹੀਂ ਪਿੱਛੇ ਹਟਣਾ। ਇੱਕ ਮੁੰਡਾ ਪਹਿਲਾਂ ਮਰ ਗਿਆ ਸੀਗਾ, ਉਸੇ ਦਿਨ ਮੌਕੇ ਤੇ ਮੌਤ ਹੋ ਗਈ ਸੀ, ਤੇ ਆ ਦੂਜੇ ਮੁੰਡੇ ਦੀ ਵੀ ਅੱਜ ਮੌਤ ਹੋ ਗਈ। ਤੇ ਹੁਣ ਉੱਥੇ ਪਤਾ ਲੱਗਿਆ, ਉੱਥੋਂ ਕੁਝ ਮੁੰਡਿਆਂ ਦਾ ਫੋਨ ਆਇਆ, ਕਹਿੰਦੇ ਬਈ ਸਾਰੇ ਪਿੰਡ ਕੁੰਬੜਾ ਪਿੰਡ ਨੂੰ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਪੁਲਿਸ ਵਾਲੇ ਨੇ ਚਾਰ ਚੁਫੇਰੋਂ ਘੇਰਿਆ ਹੋਇਆ।
ਵੱਡੀ ਖਬਰ ਆ ਰਹੀ ਹੈ Lakha Sidhana ਦੇ ਨਾਲ ਜੁੜੀ ਹੋਈ। Lakha Sidhana ਨੂੰ ਅੱਧੀ ਰਾਤ ਨੂੰ ਪੁਲਿਸ ਨੇ ਪਾ ਲਿਆ ਘੇਰਾ।
ਨਹੀਂ ਲਿਜਾਣਾ ਤਾਂ ਮੈਂ ਉਵੇਂ ਆ ਜਾਣਾ ਭਾਈ, ਲੀੜੇ ਲੂੜੇ ਬਦਲ ਕੇ ਮੈਂ ਬਾਹਰੋਂ ਆਇਆ ਹੁਣੀ। ਨਹੀਂ ਉਵੇਂ ਦੱਸ ਦਿਓ ਮੈਨੂੰ। ਸੋ ਮਾੜਾ ਜਿਹਾ ਆਓ ਕਰਾਂ ਪੰਜਾਬੀ ਉਹ ਦਿਖਾ ਦਈਏ ਭਾਈ, ਇਹ ਪਾਣੀ ਵਾਲੇ ਮਸਲੇ ਤੋਂ ਪਹਿਲਾਂ ਵੀ ਚੱਕਣਗੇ। ਆ ਖੜੇ ਆ ਇਹ
ਦੇਰ ਰਾਤ ਡੀਐਸਪੀ ਸਾਹਿਬ ਆਪਣੀ ਪੁਲਿਸ ਪਾਰਟੀ ਨੂੰ ਲੈ ਕੇ ਪਹੁੰਚੇ ਲੱਖੇ ਸਿਧਾਣੇ ਦੇ ਘਰ। ਲੱਖੇ ਸਿਧਾਣੇ ਨੂੰ ਵੱਡਾ ਡਰ ਹੈ ਕਿ ਮੈਨੂੰ ਅਰੈਸਟ ਨਾ ਕਰ ਲੈਣ। Lakha Sidhana ਬੋਲ ਰਿਹਾ ਕਿ ਮੈਨੂੰ ਰੋਕਿਆ ਜਾ ਰਿਹਾ, ਕਿਉਂਕਿ ਲੱਖਾ ਕਹਿੰਦਾ ਮੈਂ ਗੱਲ ਕਰਦਾ।
ਸੰਗਤ ਸਾਰੀ ਲਿਆ ਬਈ ਦਰਵਾਜ਼ਾ ਖੋਲ। ਉਹ ਮੈਂ ਫਿਰ ਤੁਹਾਡੇ ਸਾਹਮਣੇ ਹੀ ਨਹੀਂ ਸੀ ਆਉਂਦਾ, ਮੈਂ ਗੱਲ ਤਾਂ ਦੱਸਣਾ, ਲੋਕਾਂ ਨੂੰ ਵੀ ਪਤਾ ਲੱਗੇ ਯਾਰ ਵੀ ਕਾਰਨ ਕੀ ਆ। ਐਂ ਤਾਂ ਫਿਰ ਤਿੰਨ ਦਸੰਬਰ ਨੂੰ ਬਾਈ ਪਾਣੀ ਵਾਲਾ ਮਸਲਾ ਮੈਨੂੰ ਤਾਂ ਨਿਕਲਣ ਹੀ ਨਹੀਂ ਦੇਣਾ ਫਿਰ।
ਲੱਖਾ ਕਹਿੰਦਾ ਮੈਂ ਗੱਲ ਕਰਦਾ ਜਿਹੜਾ ਕੁੰਬੜਾ ਦੇ ਵਿੱਚ ਕਤਲ ਹੋਏ ਆ ਨੌਜਵਾਨ ਮੁੰਡਿਆਂ ਦੇ ਪ੍ਰਵਾਸੀਆਂ ਦੇ ਵੱਲੋਂ। Lakha Sidhana ਇਸ ਟਾਈਮ ਪੂਰਾ ਜ਼ੋਰ ਲਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਆ ਜਾਂ ਪ੍ਰਵਾਸੀ ਆ ਕੇ ਵਸੇ ਹੋਏ ਆ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਦੂਜਾ ਵੱਡਾ ਮੁੱਦਾ, Lakha Sidhana ਪਾਣੀਆਂ ਦੇ ਪਿੱਛੇ ਲੜ ਰਿਹਾ, ਮਰ ਰਿਹਾ, ਵੱਡੇ ਇਕੱਠ ਕਰ ਰਿਹਾ, ਪਰ ਸਰਕਾਰਾਂ ਲੱਖੇ ਸਿਧਾਣੇ ਨੂੰ ਅੱਗੇ ਨਹੀਂ ਆਉਣ ਦਿੰਦੀਆਂ। ਲੱਖੇ ਸਿਧਾਣੇ ਨੂੰ ਜਲਦੀ ਤੁਸੀਂ ਦੇਖ ਲਿਓ, ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਅੰਦਰ ਸੁੱਟਿਆ ਜਾਏਗਾ। ਪੁਲਿਸ ਵੱਲੋਂ ਕੋਈ ਪਰਚਾ ਦਰਜ ਕਰਕੇ ਲੱਖੇ ਸਿਧਾਣੇ ਨੂੰ ਜੇਲ੍ਹ ਯਾਤਰਾ ਕਰਵਾਈ ਜਾਏਗੀ, ਕਿਉਂਕਿ ਲੱਖੇ ਸਿਧਾਣੇ ਦੇ ਉੱਤੇ ਇਸ ਟਾਈਮ ਸਰਕਾਰਾਂ ਦੀ ਅੱਖ ਟਿਕੀ ਹੋਈ ਆ। ਕਿਉਂਕਿ ਲੱਖਾ ਸਿੰਘ ਸਿਧਾਣਾ ਭਗਵੰਤ ਸਿੰਘ ਮਾਨ, ਜੋ ਕਿ ਮੌਜੂਦਾ ਪੰਜਾਬ ਦੇ ਸੀਐਮ ਆ, ਉਹਨਾਂ ਬਾਰੇ ਵੀ ਬੜੀਆਂ ਟਿੱਪਣੀਆਂ ਕਰਦਾ, ਜਿਸ ਤੋਂ ਸਰਕਾਰਾਂ ਵੀ ਦੁਖੀ ਆ ਤੇ ਨਾਰਾਜ਼ ਆ। ਇੱਕ ਪਾਸੇ ਉਹਨਾਂ ਨਾਲ ਮੀਟਿੰਗਾਂ ਵੀ ਭਗਵੰਤ ਮਾਨ ਸਾਹਿਬ ਨਾਲ ਲੱਖੇ ਸਿਧਾਣੇ ਦੀਆਂ ਜਾਂ ਹੋਰ ਲੀਡਰਾਂ ਨਾਲ ਹੁੰਦੀਆਂ ਰਹਿੰਦੀਆਂ ਨੇ, ਪਰ ਉਹਨਾਂ ਦੀ ਸ਼ਬਦਾਵਲੀ ਤੋਂ ਮੈਨੂੰ ਲੱਗਦਾ ਕਿ ਸਰਕਾਰਾਂ ਜ਼ਿਆਦਾ ਦੁਖੀ ਆ। ਅਸੀਂ ਲੱਖੇ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਕੋਈ ਵੀ ਸ਼ਬਦ ਵਰਤਣਾ, ਤੁਸੀਂ ਸੀਨੀਅਰ ਲੀਡਰ ਬਣ ਕੇ ਚੱਲ ਰਹੇ ਹੋ, ਨੌਜਵਾਨ ਲੀਡਰ ਬਣ ਕੇ ਚੱਲ ਰਹੇ ਹੋ, ਆਪਣੀ ਸ਼ਬਦਾਵਲੀ ਤੇ ਥੋੜਾ ਧਿਆਨ ਦਿਓ। Lakha ਸਿੰਘ ਸਿਧਾਣਾ ਨੂੰ ਕਹਿਣਾ ਚਾਹੁੰਦੇ ਆ ਕਿ ਇਹੋ ਜਿਹੇ ਸ਼ਬਦ ਨਾ ਵਰਤੋ ਜਿਹੜੇ ਕਿ ਕਿਸੇ ਨੂੰ ਠੇਸ ਪਹੁੰਚਾਉਣ ਜਾਂ ਕੋਈ ਗਾਲੀ ਗਲੋਚ ਜਿਹਦੇ ਵਿੱਚ ਇਨਵੋਲਵ ਹੋਵੇ। ਹੁਣ ਲੱਖਾ ਸਿੰਘ ਸਿਧਾਣਾ ਕਹੇਗਾ ਕਿ ਮੈਂ ਤਾਂ ਇਹੋ ਜਿਹਾ ਸ਼ਬਦ ਹੀ ਨਹੀਂ ਵਰਤਦਾ। ਸਾਨੂੰ ਪਤਾ ਕਿ ਬਾਈ ਨੇਚਰ ਕੁਝ ਗੱਲਾਂ ਹੁੰਦੀਆਂ ਉਹਦੇ ਖੂਨ ਦੇ ਵਿੱਚ ਆ ਜਾਂ ਉਹਦੀ ਜ਼ਬਾਨ ਦੇ ਉੱਤੇ ਜੋ ਉਹਦੀ ਸ਼ਬਦਾਵਲੀ ਆ ਉਹ ਚੜੀ ਹੋਈ ਆ, ਪਰ ਜਦੋਂ ਤੁਸੀਂ ਇੱਕ ਪੋਲੀਟੀਸ਼ੀਅਨ ਲੀਡਰਸ਼ਿਪ ਦੇ ਵਿੱਚ ਆਉਂਦੇ ਹੋ ਤਾਂ ਬਹੁਤ ਕੁਝ ਤੁਹਾਨੂੰ ਆਪਣੇ ਆਪ ਨੂੰ ਬਦਲਾਅ ਲਿਆਉਣਾ ਪੈਂਦਾ। ਲੋਕਾਂ ਨਾਲ ਮਿਲਣਾ, ਵੱਡੇ ਲੀਡਰਾਂ ਨਾਲ, ਕੁੜੀਆਂ ਬੁੜੀਆਂ ਨਾਲ, ਸਭ ਨਾਲ ਮੇਲ ਮਿਲਾਪ ਹੁੰਦੇ ਆ। ਪਰ ਲੱਖਾ ਸਿੰਘ ਸਿਧਾਣਾ ਨੂੰ ਵੱਡਾ ਖਤਰਾ ਪੈ ਗਿਆ ਕਿਉਂਕਿ ਲੱਖੇ ਸਿਧਾਣੇ ਦੇ ਪਿੰਡ ਦੀ ਵੀ ਘੇਰਾਬੰਦੀ ਸ਼ੁਰੂ ਹੋ ਚੁੱਕੀ ਆ। ਰਾਤ ਦੇ ਸਮੇਂ Lakha Sidhana ਨੇ ਲਾਈਵ ਹੋ ਕੇ ਤਸਵੀਰਾਂ ਦੇ ਵਿੱਚ ਦਿਖਾਇਆ ਕਿ ਕੀ ਹਾਲਾਤ ਆ, ਕਿਵੇਂ ਡੀਐਸਪੀ ਸਾਹਿਬ ਰੇਡ ਕਰਨ ਪਹੁੰਚੇ। ਹੁਣ ਦੇਖਣ ਵਾਲੀ ਗੱਲ ਇਹ ਆ ਕਿ ਕਿੰਨਾ ਕੁ ਟਾਈਮ ਲੱਖਾ ਪੁਲਿਸ ਤੋਂ ਬਚੇਗਾ ਜਾਂ ਲੱਖਾ ਖੁਦ ਗ੍ਰਿਫਤਾਰੀ ਦੇਗਾ।
ਸੋ ਕਈ ਸੱਜਣਾਂ ਦੇ ਫੋਨ ਆਈ ਜਾਂਦੇ ਆ ਵੀ ਮਸਲਾ ਕੀ ਆ ਬਾਈ, ਮਸਲਾ ਦੱਸ ਰਿਹਾ। ਮਸਲਾ ਹਲੇ ਮੈਨੂੰ ਵੀ ਨਹੀਂ ਸਾਫ਼ ਪਤਾ, ਪਰ ਹਲੇ ਵੀ ਇਹਨਾਂ ਨੇ ਮੇਰੇ ਘਰ ਦੇ ਆਲੇ ਦੁਆਲੇ ਖੜੀਆਂ ਗੱਡੀਆਂ ਲਾਈ ਖੜੇ ਆ। ਅਸੀਂ ਤਾਂ ਲੁਧਿਆਣੇ ਆਏ ਸੀ ਬੁੱਢੇ ਦਰਿਆ ਵਾਲੇ ਮਸਲੇ 'ਚ ਅੱਜ ਐਲੀ ਜਾਂ ਹੋਰ ਪਿੰਡਾਂ ਜਾ ਕੇ, ਮੈਂ ਤੇ ਆਉਣ ਸਾਰ ਇੱਥੇ ਇਹਨਾਂ ਨੇ ਆ ਕੇ, ਹਲੇ ਮੈਂ ਖੜਾ ਹੀ ਆ ਘਰੇ, ਗੱਡੀਆਂ ਲਾਈਆਂ ਪੰਜ ਛੇ ਲਾ ਕੇ ਬਾਹਰ। ਡੀਐਸਪੀ ਫੂਲ ਕਹਿੰਦਾ ਮੈਂ ਤੁਹਾਨੂੰ ਮਿਲਣ ਆਇਆ। ਚਲੋ ਪੁੱਛ ਗਿੱਛ ਕਰਕੇ ਮੈਂ ਬਾਹਰ ਵੀ ਖੋਲਤਾ ਇੱਕ ਵਾਰੀ, ਬਾਹਲੀ ਗੱਲਬਾਤ ਨਹੀਂ ਕਰੀ, ਵਾਪਸ ਚਲੇ ਗਏ ਆ। ਵਾਪਸ ਜਾ ਕੇ ਫੇਰ ਵਾਪਸ ਆ ਗਿਆ, ਹੁਣ ਦੁਬਾਰਾ ਆਲੇ ਦੁਆਲੇ ਸਾਰੇ ਘਰ ਦੇ ਖੜ ਗਏ ਆ। ਮੇਰੀ ਬਾਈ ਨਾਲ ਮਤੋਜ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਵੀ ਜਿਹੜਾ ਮੁੰਡਾ ਕੁੰਬੜਾ ਪਿੰਡ ਦੇ ਵਿੱਚ, ਜਿਹੜੇ ਮੁੰਡੇ ਦੀ ਉਸ ਦਿਨ ਇੱਕ ਦੀ ਮੌਤ ਹੋ ਗਈ ਸੀਗੀ, ਜਿਸ ਦਿਨ ਉਹ ਦੋ ਮੁੰਡੇ ਮਾਰੇ ਆ, ਜਿਹੜੇ ਦੂਜੇ ਮੁੰਡੇ ਦੇ ਅੱਖ ਦੇ ਵਿੱਚ ਛੁਰਾ ਮਾਰਿਆ ਸੀ, ਉਹਦੀ ਕਹਿੰਦੇ ਅੱਜ ਮੌਤ ਹੋਈ ਹੈ। ਤੇ ਅੱਜ ਉੱਥੋਂ ਫਿਰ ਮੈਂ ਇਹਨੂੰ ਇੰਨੀ ਗੱਲ ਤੋਂ ਬਾਅਦ ਜਦੋਂ ਪਤਾ ਲੱਗਾ ਤੇ ਮੈਂ ਫੋਨ ਵੀ ਕੀਤਾ ਉੱਥੇ ਮੁੰਡਿਆਂ ਨੂੰ, ਉਹ ਕਹਿੰਦੇ ਬਾਈ ਇੱਥੇ ਸਾਰੇ ਕੁੰਬੜਾ ਪਿੰਡ ਨੂੰ ਘੇਰਾ ਪਾਇਆ ਹੋਇਆ ਪੁਲਿਸ ਦਾ, ਸਾਰੇ ਪਿੰਡ ਨੂੰ ਘੱਟੋ ਘੱਟ ਹਜ਼ਾਰ ਬਾਰਾਂ ਸੌ ਬੰਦਾ ਆਲੇ ਦੁਆਲੇ ਪੁਲਿਸ ਘੇਰੀ ਖੜੀ ਹੈ ਕੁੰਬੜਾ ਪਿੰਡ ਦਾ। ਜਾਣੇ ਮਾਰਨਾ ਵੀ ਆ ਤੇ ਸਾਹ ਵੀ ਨੀ ਉੱਚਾ ਲੈਣ ਦਿੰਦੇ। ਦੋ ਮੁੰਡੇ ਮਰੇ ਨੇ, ਦੋ ਬੱਚੇ ਮਰੇ ਨੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀ ਉਮਰ ਦੇ। ਵੀ ਜੇ ਅਸੀਂ ਇਸ ਗੱਲ ਨੂੰ ਲੈ ਕੇ ਬੋਲਦੇ ਆ, ਸਾਡੇ ਜਵਾਕ ਮਾਰੇ ਜਾ ਰਹੇ ਆ ਪੰਜਾਬ ਦੇ, ਤਾਂ ਇਹ ਕਹਿੰਦੇ ਪ੍ਰਸ਼ਾਸਨ ਨਾਲ ਖੜਦਾ, ਸਰਕਾਰ ਨਾਲ ਖੜਦੀ ਆ। ਹੈਰਾਨੀਜਨਕ ਗੱਲ ਦੇਖੋ, ਮੈਨੂੰ ਮੈਨੂੰ ਚਿੱਤ ਚੇਤੇ ਵੀ ਨਹੀਂ ਗੱਲ ਦੀ, ਪਤਾ ਵੀ ਨਹੀਂ ਯਾਰ ਵੀ ਉਹ ਮੁੰਡਾ ਮਰ ਚੁੱਕਿਆ। ਮੈਨੂੰ ਇੱਥੋਂ ਉਦੋਂ ਬਾਅਦ ਪਤਾ ਲੱਗਦਾ ਆਉਣ ਤੋਂ, ਇਹ ਪੁਲਿਸ ਮੇਰੇ ਪਹਿਲਾਂ ਘਰੇ ਖੜੀ ਹੁੰਦੀ ਹੈ। ਹੁਣ ਇਹ ਪੰਜਾਬੀ ਕੋ ਤੁਸੀਂ ਸੋਚਣਾ ਵੀ ਜੇ ਤਾਂ ਤੁਸੀਂ ਐਂ ਚੁੱਪ ਕਰਕੇ ਘਰਾਂ 'ਚ ਬੈਠੇ ਰਹਿਣਾ ਤਾਂ ਫਿਰ ਮਰਵਾਈ ਜਾਓ ਜਵਾਕ। ਅਸੀਂ ਤਿੰਨ ਦਸੰਬਰ ਨੂੰ ਜਿਹੜਾ ਬੰਨ ਮਾਰਨ ਜਾ ਰਹੇ ਹਾਂ ਬੁੱਢੇ, ਉਹ ਉਦੋਂ ਪਹਿਲਾਂ ਵੀ ਆਹੀ ਕੁਛ ਕਰਨਗੇ ਸ਼ਾਇਦ। ਐ ਨਹੀਂ ਪਤਾ ਉਦੋਂ ਪਹਿਲਾਂ ਹੀ ਕੋਈ ਗ੍ਰਿਫਤਾਰੀ ਕਿਸੇ ਕੇਸ 'ਚ ਪਾ ਦੇਣ, ਜਾਂ ਉਦੋਂ ਨਿਕਲਣ ਨਾ ਦੇਣ, ਜਾਂ ਕਿਸੇ ਪਾਸੇ ਫੜ ਲੈਣ, ਉੱਥੇ ਪਹੁੰਚੀ ਨਾ ਦੇਣ।
ਅੱਜ ਵੀ ਬਾਈ ਤੁਹਾਨੂੰ ਲੱਗਦਾ ਵੀ ਜਿਹੜਾ ਗ੍ਰਿਫਤਾਰੀ ਹੋ ਸਕਦੀ ਵੀ ਇਸ ਇਹ ਜਿਹੜਾ ਤਿੰਨ ਦਸੰਬਰ ਨੂੰ ਆਪਾਂ ਇਕੱਠ ਕਰਨ ਜਾ ਰਹੇ ਹਾਂ ਉਹਦੇ ਸੰਬੰਧ ਦੇ ਵਿੱਚ?
ਨਹੀਂ, ਹਲੇ ਨਹੀਂ ਪਤਾ ਕੀ ਕਰਨਗੇ, ਪਰ ਫਿਲਹਾਲ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਹਾਲਾਤ ਬਣੀ ਜਾਂਦੇ ਨੇ ਪੰਜਾਬ ਦੇ, ਇਹ ਕਿਉਂ ਬਣੀ ਜਾਂਦੇ ਨੇ? ਚਲੋ ਧੰਨਵਾਦ ਕਰਦਾ ਮੇਰੇ ਪਿੰਡ ਦਾ, ਮੈਂ ਸਾਰਾ ਮੇਰਾ ਨਗਰ ਖੜਾ ਮਾੜਾ ਜਿਹਾ ਵੀ ਇੱਥੇ ਮੈਂ ਜਦੋਂ ਹੀ ਲਾਈਵ ਹੋਇਆ ਤੇ ਨਾਲ ਹੀ ਨਾਲ ਉਹਨਾਂ ਨੂੰ ਪਤਾ ਲੱਗ ਗਿਆ ਪਿੰਡ ਵਾਲਿਆਂ ਨੂੰ, ਉੱਥੋਂ ਵੀ ਆ ਗਏ ਕੁਛ ਆਸੇ ਪਾਸੋਂ ਵੀ ਮੁੰਡੇ ਚੱਲ ਕੇ ਪਿੰਡਾਂ ਚੋਂ ਆ ਗਏ ਆ। ਜੇ ਅਸੀਂ ਐ ਨਾ ਇਕੱਠੇ ਹੋਏ ਤਾਂ ਕੱਲੇ ਕੱਲੇ ਨੂੰ ਜਦੋਂ ਮਰਜ਼ੀ ਫੜ ਕੇ ਦੱਬ ਦੇਣਗੇ ਬਾਈ। ਇਹਨਾਂ ਨੇ ਸਾਡੀ ਆਵਾਜ਼ ਨਹੀਂ ਉੱਚੀ ਹੋਣ ਦੇਣੀ, ਇਹ ਧੱਕੇਸ਼ਾਹੀ ਐਂ ਚੱਲਦੀ ਰਹਿਣੀ ਆ। ਸੋ ਮੇਰੀ ਅਪੀਲ ਆ ਤੁਹਾਨੂੰ ਸਮੁੱਚੇ ਪੰਜਾਬੀਆਂ ਨੂੰ ਕਿ ਇਹਨਾਂ ਨੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਦੱਬਣਾ, ਆਵਾਜ਼ ਦੱਬਣੀ ਆ। ਜਿਹੜੇ ਬੰਦੇ ਤੁਹਾਡੀ ਖਾਤਰ ਗੱਲ ਕਰਦੇ ਆ, ਹੱਕ ਦੀ, ਸੰਘਰਸ਼ ਦੀ ਗੱਲ ਕਰਦੇ ਆ, ਤੁਹਾਨੂੰ ਇਕੱਠੇ ਕਰਦੇ ਆ, ਉਹਨਾਂ ਨੂੰ ਵੀ ਇਹਨਾਂ ਨੇ ਕਿਸੇ ਤਰੀਕੇ ਦੇ ਨਾਲ ਇਹਨਾਂ ਦੀ ਆਵਾਜ਼ ਜਿਹੜੀ ਉਹ ਦੱਬ।
ਸ਼ੇਅਰ ਕਰ ਦਿਓ ਦੱਬ ਕੇ ਕਰਾਂ। ਆਹ ਗੱਲਬਾਤ ਕਰਾਉਨੇ ਆ ਬਾਈ ਨਾਲ ਅਸੀਂ।
ਹਾਂਜੀ
ਹਾਂ ਬਾਈ ਜੀ, ਕੀ ਹਾਲ ਆ?
ਠੀਕ ਹੈ ਜੀ।
ਚੱਕਰ ਕੀ ਪੈ ਗਿਆ ਬਾਈ? ਸਰਕਾਰਾਂ ਦਾ ਆਪਾਂ ਬਹੁਤ ਦੇਖਿਆ ਜੀ, ਪਰ ਇੰਨੀ ਮਾੜੀ ਸਰਕਾਰ, ਹੱਕ ਸੱਚ ਬੋਲਣ ਵਾਲੇ ਬੰਦਿਆਂ ਨੂੰ ਅੰਦਰ ਸਿੱਟਣਾ, ਜੇਲ੍ਹਾਂ ਥਾਣੇ। ਆਪਾਂ ਵੀ ਬਦਲਾਅ ਦੇ ਚੱਕਰ 'ਚ ਬਾਹਲਾ ਬੜੇ ਵੇ ਸੀਗੇ। ਆਪਾਂ ਅਕਾਲੀ ਕਾਂਗਰਸ ਨੂੰ ਮਾੜਾ ਕਹਿੰਦੇ, ਉਹਨਾਂ ਨੂੰ ਤਾਂ ਪੰਜ ਸੌ ਗੁਣਾ ਮਾੜਾ ਸਰਕਾਰ ਚੱਲ ਰਹੀ ਹੈ ਇਸ ਟਾਈਮ। ਝੋਨਾ ਖੇਤਾਂ 'ਚ ਰੁਲ ਰਿਹਾ, ਮੰਡੀਆਂ 'ਚ ਰੁਲ ਰਿਹਾ ਲੋਕਾਂ ਦਾ। ਕਿਸੇ ਪੱਖੋਂ ਮੈਨੂੰ ਨਸ਼ੇ ਪੱਖੋਂ ਕਿਸੇ ਪੱਖੋਂ ਇੱਕ ਕੰਮ ਕਰਿਆ ਦਿਖਾ ਦਿਓ ਵੀ ਜਿਹੜੇ ਇਹਨਾਂ ਨੇ ਕਰਿਆ ਕੀਤਾ। ਕੱਲੇ ਚੁਟਕਲੇ, ਗੱਪ, ਉਹ ਪੁਸ਼ਪਾ ਦੀ ਕਹਾਣੀ ਛੇੜ ਲਈ। ਮੈਂ ਪਹਿਲਾਂ ਕਿਵੇਂ ਕਹਿੰਦਾ ਹੁੰਦਾ, ਮੈਂ ਆਮ ਘਰ ਦਾ ਜਵਾਕ ਆ, ਮੈਂ ਗਨਮੈਨ ਨਹੀਂ ਲੈਂਦਾ, ਮੈਂ ਆ, ਮੈਂ ਉਹ ਆ। ਇੱਕ ਗੱਲ ਤੇ ਖਰਾ ਉਤਰਿਆ ਦਿਖਾ ਦਿਓ ਬਾਈ ਜੀ। ਮਾੜੀ ਬਾਤ ਚੱਕਰ ਆਉਂਦੀ ਆ, ਦੇਖੀ ਜੋ ਤੇ ਮੋਬਾਈਲ ਤੇ ਤੇ ਬਾਈ ਨਾਲ ਗੱਲਬਾਤ ਕਰਦੇ ਆ। ਹਾਂ ਬਾਈ ਬੋਲ।
ਰੰਧਾਵੇ ਤੂੰ ਅੱਜ ਮੇਰੇ ਨਾਲ ਹੀ ਸੀ ਸਾਰਾ ਦਿਨ, ਆਪਾਂ ਲੁਧਿਆਣੇ ਦੇ ਪਿੰਡਾਂ ਚੋਂ ਆਏ ਆ।
ਹੂੰ ਹੂੰ
ਆ ਕੇ ਮੈਂ ਤਾਂ ਖੜਾ ਹੀ ਆ ਤੇ ਆਉਣ ਸਾਰ ਹਲੇ ਮੈਂ ਤਾਂ ਕੱਪੜੇ ਵੀ ਨਹੀਂ ਲਾਹੇ, ਬਾਹਰ ਚ ਪੰਜ ਛੇ ਗੱਡੀਆਂ ਆ ਕੇ ਰੁਕਦੀਆਂ, ਚਲੋ ਬਾਹਰ ਖੜਕਾਉਂਦੇ ਆ, ਮੈਂ ਜਾਣਾ ਪੁੱਛਦਾ, ਮੈਂ ਕਿਹਾ ਫੜਨ ਆਏ ਆ?
ਹੂੰ ਹੂੰ
ਕਹਿੰਦੇ ਨਹੀਂ ਫੜਨ ਤਾਂ ਨਹੀਂ ਆਏ, ਅੱਜ ਤਾਂ ਮਿਲਣ ਆਏ ਆ, ਚਾਹ ਚਾਹ ਪੀਣ ਆਏ ਆ।
ਹੂੰ ਹੂੰ ਬਾਈ ਦੱਬ ਕੇ ਸ਼ੇਅਰ ਕਰੀ ਜਾਓ ਕਰਾਂ। ਹਾਂਜੀ।
ਮੈਂ ਕਿਹਾ ਇਸ ਵੇਲੇ ਚਾਹ ਕਿਹੜਾ ਪੀਂਦਾ?
ਹੂੰ
ਤੇ ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਜੇ ਤੁਸੀਂ ਫੜਨਾ ਵੀ ਆ ਮੈਨੂੰ ਫੜ ਲਓ, ਕੋਈ ਚੱਕਰ ਨਹੀਂ, ਮੈਂ ਭੱਜਦਾ ਨਹੀਂ ਕਿਤੇ।
ਹੂੰ ਹੂੰ
ਮੈਂ ਬਾਹਰ ਖੋਲਤਾ, ਚਲੋ ਬਾਹਰ ਖੋਲਿਆ, ਗੱਲਬਾਤ ਕਰਕੇ ਮੁੜ ਗਏ। ਅੱਜ ਤਾਂ ਵੈਸੇ ਮਿਲਣ ਆਏ ਸੀ ਜੀ, ਨਵਾਂ ਡੀਐਸਪੀ ਆਇਆ ਜੀ, ਕੋਈ ਗੱਲ ਨਹੀਂ।
ਹੂੰ
ਪਰ ਮੈਨੂੰ ਤੋਜ ਤੋਂ ਇਹ ਗੱਲ ਪਤਾ ਲੱਗੀ ਉਦੋਂ ਬਾਅਦ ਕਿ ਫੋਨ ਤੇ ਜਦੋਂ ਗੱਲ ਹੋਈ ਵੀ ਉਹ ਮੁੰਡਾ ਜਿਹੜਾ ਮਰ ਚੁੱਕਿਆ, ਕੁੰਬੜਾ ਪਿੰਡ ਵਾਲਾ ਦੂਜਾ ਜਿਹੜਾ ਮੁੰਡਾ ਜਿਹਦੇ ਅੱਖ ਦੇ ਵਿੱਚ ਛੁਰਾ ਮਾਰ ਕੇ ਪਿੱਛੇ ਦੀ ਕੱਢਤਾ ਸੀਗਾ ਸਿਰ ਦੇ ਵਿੱਚ ਦੀ, ਉਹ ਮੁੰਡੇ ਦੀ ਅੱਜ ਹਸਪਤਾਲ 'ਚ ਕਈ ਦਿਨਾਂ ਬਾਅਦ ਮੌਤ ਹੋ ਗਈ ਹੈ।
ਹੂੰ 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 ਹਾਂ
ਇੱਕ ਮੌਕੇ ਤੇ ਮਰ ਗਿਆ ਸੀ, ਇੱਕ ਹੁਣ ਮਾਰਤਾ।
ਹੂੰ
ਇੱਕ ਅੱਜ ਹੋਰ ਤਾਜ਼ਾ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ ਹੀ, ਇੱਕ ਉੱਥੇ ਵੀ ਨੌਜਵਾਨ ਮੁੰਡਾ ਗਲ 'ਚ ਤਾਰ ਨਾਲ ਘੁੱਟ ਕੇ ਉਹਨੂੰ ਮਾਰ ਦਿੱਤਾ ਗਿਆ।
ਹੂੰ ਹੂੰ ਅੱਛਾ।
ਇਹ ਰੋਜ਼ ਦੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਵੱਧ ਰਹੀਆਂ ਨੇ। ਇਸ ਤਰ੍ਹਾਂ ਹੀ ਇੱਕ ਰੋਪੜ ਦੀ ਘਟਨਾ ਦੀਵਾਲੀ ਵਾਲੇ ਦਿਨ ਦੀ, ਇੱਕ ਨੌਜਵਾਨ ਮੁੰਡੇ ਦਾ, ਪੰਜਾਬੀ ਦਾ, ਉਹ ਮੁਸਲਮਾਨ ਮੁੰਡੇ ਸੀਗੇ, ਉਹਨਾਂ ਨੇ ਸਿਰ ਦੇ ਵਿੱਚ ਪੱਥਰ ਮਾਰ-ਮਾਰ ਕੇ ਮਾਰਤਾ।
ਹੂੰ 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 ਹੂੰ
ਇਹ ਜਿਹੜਾ ਇਹ ਇਹੀ ਵਾਰ ਇਸੀ ਗੱਲ ਦਾ ਰੌਲਾ ਪਾ ਰਹੇ ਆ ਵੀ ਜਿਹੜੇ ਬੰਦੇ ਕੋਈ ਪਤਾ ਨਹੀਂ ਯੂਪੀ ਤੋਂ ਕ੍ਰਾਈਮ ਕਰਕੇ ਪੰਜਾਬ 'ਚ ਆ ਕੇ ਆਪਣਾ ਵੋਟ ਬਣਾ ਕੇ ਆਧਾਰ ਕਾਰਡ ਬਣਾ ਕੇ ਰਹਿਣ ਲੱਗ ਜਾਂਦਾ। ਹੁਣ ਇਦੋਂ ਵੱਡਾ ਜਿਹੜਾ ਸਭ ਤੋਂ ਵੱਡੀ ਜਿਹੜੀ ਗੱਲ ਹੋ ਰਹੀ ਹੈ ਇਸ ਵੇਲੇ, ਜਿਹੜੇ ਰੋਹਿੰਗੇ ਰੋਹਿੰਗੇ ਮੁਸਲਮਾਨ ਨੇ ਬੰਗਲਾਦੇਸ਼ ਦੇ ਵਿੱਚੋਂ ਇੱਧਰ ਟੱਪ ਰਹੇ ਨੇ ਬੰਗਾਲ ਦੇ ਵਿੱਚ, ਬੰਗਾਲ ਦੇ ਵਿੱਚੋਂ ਗਾਹਾਂ ਪੰਜਾਬ ਨੂੰ ਨਿਕਲ ਰਹੇ ਨੇ।
ਹੂੰ ਹੂੰ ਹੂੰ
ਉਹ ਤਾਂ ਉਹਨਾਂ ਦਾ ਉਹਨਾਂ ਦਾ ਤਾਂ ਚਲੋ ਇੱਥੇ ਤਾਂ ਤੁਸੀਂ ਮੰਨ ਲਓਗੇ ਕਿਤੇ ਨਾ ਕਿਤੇ ਇੱਕ ਅੱਧਾ ਬੰਦਾ ਭਾਲ ਲਓਗੇ ਯੂਪੀ ਬਿਹਾਰ ਤੋਂ ਜਾ ਕੇ।
ਚੁਰਾਸੀ ਸੈਂਤੀ। ਹੂੰ ਹੂੰ
ਜਿਹੜੇ ਬੰਦੇ ਬੰਗਲਾਦੇਸ਼ ਦੇ ਵਿੱਚੋਂ ਆਏ ਨੇ ਉਹਨਾਂ ਦਾ ਕੋਈ ਟਿਕਾਣਾ ਹੀ ਹੈ ਨਹੀਂ,
ਹੂੰ ਟਿਕਾਣੇ ਹੈ ਨਹੀਂ।
ਜਦੋਂ ਮਰਜ਼ੀ ਕ੍ਰਾਈਮ ਕਰਕੇ ਇੱਥੋਂ ਵਾਪਸ ਮੁੜ ਜਾਣਗੇ। ਉਹੀ ਗੱਲ ਕਰਦੇ ਉਹ ਅੱਠ ਨੌ ਜਾਣੇ ਆ ਜਿਨ੍ਹਾਂ ਨੇ ਇੱਕ ਮਲਕੀਤ ਸਿੰਘ ਨਾਂ ਦਾ ਮੁੰਡਾ ਮਾਰਿਆ ਰੋਪੜ ਦੇ ਵਿੱਚ ਦੀਵਾਲੀ ਵਾਲੇ ਦਿਨ, ਮੁਸਲਮਾਨਾਂ ਦੇ ਮੁੰਡੇ ਸੀ ਉਹ।
ਹੂੰ ਹੂੰ
ਇਹ ਦਿਨੋਂ ਦਿਨ ਸਾਡੇ ਪੰਜਾਬ ਦੇ ਲੋਕਾਂ ਦਾ, ਸਾਡੀ ਪੰਜਾਬ ਦੀ ਜਵਾਨੀ ਦਾ ਘਾਣ ਹੋ ਰਿਹਾ।
ਹੂੰ
ਕਿੱਥੇ ਸੁੱਤਾ ਪਿਆ ਪ੍ਰਸ਼ਾਸਨ, ਹੈਰਾਨੀ ਦੀ ਗੱਲ ਹੈ, ਕਿੱਥੇ ਸੁੱਤੀ ਪਈ ਆ ਸਰਕਾਰ ਯਾਰ।
ਹੂੰ
ਕਿਸੇ ਬੰਦੇ ਦਾ ਕੋਈ ਇਹ ਉਹਦੀ ਵੈਰੀਫਿਕੇਸ਼ਨ ਨਹੀਂ ਕਰਦੇ, ਉਹਦੀ ਪੜਤਾਲ ਨਹੀਂ ਕਰਦੇ, ਉਹਦਾ ਪਿਛੋਕੜ ਨਹੀਂ ਦੇਖਦੇ, ਬੰਦਾ ਕਿੱਥੋਂ ਆਇਆ, ਇਹ ਬੰਦੇ ਦਾ ਕੀ ਰਿਕਾਰਡ ਹੈ।
ਹੂੰ ਹੂੰ
ਇੱਥੇ ਆਉਣ ਸਾਰ ਠਾਹ ਬਿਨਾਂ ਪੜਤਾਲ ਕਰੇ ਤੋਂ ਇੱਕ ਅਰਜ਼ੀ ਦਿੰਦੇ ਆ, ਨਾਲ ਦੀ ਨਾਲ ਵੋਟ ਬਣ ਕੇ ਆਧਾਰ ਕਾਰਡ ਬਣ ਕੇ ਸਭ ਕੁਝ ਘਰੇ ਆ ਜਾਂਦਾ।
ਹੂੰ
ਸਾਡਾ ਬੰਦਾ ਇੱਕ ਜੇ ਨੌਕਰੀ ਵੀ ਲੈਣ ਜਾਵੇ ਚੰਡੀਗੜ੍ਹ ਦੇ ਵਿੱਚ, ਉਹ ਵੀ ਪੰਜਾਬ ਦੀ ਰਾਜਧਾਨੀ 'ਚ, ਤਾਂ ਚੰਡੀਗੜ੍ਹ ਪੁਲਿਸ ਪੰਜਾਬ ਦੇ ਪਿੰਡਾਂ 'ਚ ਆ ਕੇ ਉਹਦੀ ਪੜਤਾਲ ਕਰਦੀ ਹੈ ਕਿ ਇਹਦਾ ਰਿਕਾਰਡ ਕੀ ਹੈ, ਇਹਦਾ ਪਿਛੋਕੜ ਕੀ ਹੈ, ਕ੍ਰਿਮੀਨਲ ਤਾਂ ਨਹੀਂ, ਕੌਣ ਆ, ਕਿਹਦਾ ਮੁੰਡਾ, ਕਿੱਥੇ ਰਹਿੰਦਾ, ਕਿਹੜੇ ਮੁਹੱਲੇ 'ਚ ਰਹਿੰਦਾ, ਕਿਹੜੀ ਗਲੀ 'ਚ ਰਹਿੰਦਾ, ਕਿੰਨੇ ਨੰਬਰ ਘਰ ਆ।
ਹੂੰ
ਕੁੱਲ ਸਾਡੇ ਬੰਦਿਆਂ ਦੀ ਪੜਤਾਲ ਹੁੰਦੀ ਆ।
ਹੂੰ
ਸਾਡੇ ਮੁੰਡਿਆਂ ਨੂੰ ਰੋਜ਼ ਦਿਨ ਦਿਹਾੜੇ ਮਾਰਿਆ ਜਾ ਰਿਹਾ, ਨੌਜਵਾਨ ਮੁੰਡਿਆਂ ਨੂੰ, ਤੇ ਉਹਨਾਂ ਨੂੰ ਬਚਾਉਣ ਲਈ ਸਰਕਾਰ ਤੇ ਇੱਥੇ ਸਾਰਾ ਕੁੰਬੜਾ ਪਿੰਡ ਘੇਰ ਲਿਆ ਅੱਜ ਲਾ ਕੇ ਪੁਲਿਸ।
ਹੂੰ ਹੂੰ
ਤੇ ਆ ਮੇਰੇ ਚੇਤੇ ਨਹੀਂ, ਮੇਰੇ ਪ੍ਰੇਸਤਾਂ ਨੂੰ ਨਹੀਂ ਪਤਾ ਇਹ ਮੁੰਡਾ ਹੀ ਮਰ ਗਿਆ, ਤੇ ਇੱਥੇ ਆ ਕੇ ਮੈਨੂੰ ਗੱਲ ਦਾ ਮਗਰੋਂ ਪਤਾ ਲੱਗਿਆ, ਮੇਰੇ ਆ ਕੇ ਘਰ ਨੂੰ ਪਹਿਲਾਂ ਘੇਰ ਲਿਆ।
ਹੂੰ
ਇੰਨੀ ਤੇਜ਼ੀ ਨਾਲ ਚਿੱਟੇ ਵਾਲਿਆਂ ਨੂੰ ਘੇਰਦੇ ਆ, ਇੰਨੀ ਤੇਜ਼ੀ ਦੇ ਨਾਲ ਹੋਰ ਜਿਹੜੇ ਕ੍ਰਾਈਮ ਕਰਕੇ ਨਿਕਲ ਜਾਂਦੇ ਆ ਘੇਰੇ ਜਾਂਦੇ ਆ।
ਹੂੰ
ਜਿਹੜਾ ਗੁਰਚਰਨ ਸਿੰਘ ਮਾਰਿਆ ਦੁਲੱਦੀ ਪਿੰਡ ਦੇ ਵਿੱਚ ਨਾਭੇ ਦੇ ਕੋਲੇ, ਦੋ ਜਿਹੜੇ ਆਪਣੇ ਤਿੰਨ ਬੰਦਿਆਂ ਨੇ ਮਾਰਿਆ, ਉਹ ਇੱਕ ਬੰਦਾ ਫੜਿਆ ਗਿਆ, ਦੋ ਉੱਥੇ ਆਏ ਨਹੀਂ।
ਹੂੰ ਹੂੰ ਹੂੰ
ਜਿਹੜਾ ਮੁੰਡਾ ਇਸੇ ਕੁੰਬੜਾ ਦੇ ਪਿੰਡ ਕੁੰਬੜਾ ਪਿੰਡ ਦੇ ਵਿੱਚ ਅੱਜ ਤੋਂ ਪ੍ਰਵਾਸੀਆਂ ਨੇ ਡੇਢ ਸਾਲ ਪਹਿਲਾਂ ਉਹਦੇ ਗਲ ਦੇ ਉੱਤੇ ਛੁਰਾ ਮਾਰ ਕੇ ਉਹ ਵਿਚਾਰਾ ਉਹਨਾਂ ਜਿਉਂਦਿਆਂ ਚ ਨਾ ਮਰਿਆਂ ਚ ਕੋਮਾ ਚ ਗਿਆ, ਡੇਢ ਸਾਲ ਹੋ ਗਿਆ ਵਿਚਾਰਾ ਬਿਲਕੀ ਜਾਂਦਾ ਮੰਜੇ ਤੇ ਪਿਆ, ਸਿਸਕੀ ਜਾਂਦਾ, ਜ਼ਿੰਦਗੀ ਮੌਤ ਨਾਲ ਜੂਝ ਰਿਹਾ।
ਹੂੰ
ਉਹਦੇ ਵਿੱਚੋਂ ਤਿੰਨ ਬੰਦੇ ਫੜੇ ਗਏ, ਬਾਕੀ ਫੜੇ ਨਹੀਂ ਗਏ।
ਹੂੰ
ਇੱਥੇ ਸਾਡੇ ਵਰਗਿਆਂ ਨੂੰ ਫੜਨਾ ਮਿੰਟ ਲਾਉਂਦੀ ਆ ਪੁਲਿਸ, ਆ ਕੇ ਘੇਰਾ ਪਾ ਲੈਂਦੇ ਆ, ਮਿੰਟ ਲਾਉਂਦਾ ਕਿਸੇ ਹੋਰ ਬੰਦੇ ਨੂੰ ਕੋਈ ਮੁਕੱਦਮਾ ਦੇਣਾ, ਕੋਈ ਬੰਦਾ ਕਮੈਂਟ ਕਰਦੇ, ਕੋਈ ਬੰਦਾ ਵੀਡੀਓ ਸਾਂਝੀ ਕਰਦੇ, ਨਾਲ ਹੀ ਨਾਲ ਇਹ ਫੜ ਕੇ ਤੜਕੇ ਨੂੰ ਪੁਲਿਸ ਖੜੀ ਹੁੰਦੀ ਵੀ ਆ ਜਾ।
ਹੂੰ
ਪੰਜਾਬ ਕੋ ਤੁਹਾਡੇ ਛੱਤਰ ਵੀ ਪੈਣਗੇ, ਤੁਹਾਡੇ ਮੁਕੱਦਮੇ ਵੀ ਪੈਣਗੇ, ਤੁਹਾਡੇ ਜਵਾਕ ਵੀ ਮਾਰੇ ਜਾਣਗੇ, ਇਕੱਠੇ ਹੋ ਜਾਓ ਭਰਾਵੋ।
ਬਾਈ ਤੇਰੇ ਪਿੰਡ ਦਾ ਧੰਨਵਾਦ ਕਰਨਾ ਬਣਦਾ। ਪਹਿਲਾਂ ਜਦੋਂ ਦਿੱਲੀ ਅੰਦੋਲਨ ਚੱਲਦਾ ਸੀ ਉਦੋਂ ਵੀ ਨਾਲ ਖੜਦੇ ਰਹੇ, ਅੱਜ ਵੀ ਸਾਰੇ ਨੌਜਵਾਨ ਆਏ ਆ, ਭੱਜੇ ਆਏ ਵਿਚਾਰੇ, ਹਨਾ।
ਬਿਲਕੁਲ ਮੈਂ ਮੈਂ ਹਲੇ ਆਹ ਪਹਿਲਾਂ ਲਾਈਵ ਵੀ ਹੋਇਆ ਸੀਗਾ, ਉਦੋਂ ਪੁਲਿਸ ਵਾਲੇ ਇੱਥੇ ਹੀ ਖੜੇ ਸੀ ਘਰੇ, ਨਾਲ ਹੀ ਨਾਲ ਸਾਰਾ ਨਗਰ ਮੇਰਾ ਪਹੁੰਚ ਗਿਆ ਸੀ। ਸੋ ਇੰਨਾ ਧੰਨਵਾਦ ਆ। ਪਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਐ ਪੰਜਾਬ ਕਿਉਂ ਨਹੀਂ ਉੱਠਦਾ? ਕੀ ਤਿੰਨ ਦਸੰਬਰ ਨੂੰ ਜਿਹੜੀਆਂ ਜ਼ਹਿਰਾਂ ਨੂੰ ਬੰਨ ਮਾਰਨ ਜਾ ਰਹੇ ਆ, ਉਹਦੇ ਪੰਜਾਬ ਉੱਠੂ?
ਕਿ ਠੀਕ ਆ, ਨਹੀਂ ਸਾਨੂੰ ਫੜ ਲੈਣਗੇ, ਬੰਦ ਕਰਨਗੇ, ਪਰਚਾ ਦੇਣਗੇ, ਤੁਸੀਂ ਚੁੱਪ ਕਰਕੇ ਜ਼ਹਿਰਾਂ ਪੀ ਕੇ ਮਰੀ ਜਾਇਓ।
ਇਹ ਤਿੰਨ ਤਰੀਕ ਵਾਲੇ ਬੰਨ ਦਾ ਵੀ ਰੌਲਾ ਬਾਈ।
ਇਹ ਵੀ ਪੈਣਾ ਹੀ ਪੈਣਾ, ਇਹਨਾਂ ਨੇ ਘੇਰਨੇ ਘੇਰਨੇ ਬੰਦੇ, ਫੜਨੇ ਹੀ ਫੜਨੇ। ਉਹਦੇ ਜੇ ਸਮੁੱਚਾ ਪੰਜਾਬ ਉੱਠ ਖੜਿਆ ਤਾਂ ਜੀਰੇ ਵਾਂਗੂ ਤੁਸੀਂ ਫੈਕਟਰੀ ਵਾਂਗੂ ਬੰਦ ਕਰ ਜਾਓਗੇ ਜ਼ਹਿਰਾਂ, ਤੇ ਨਹੀਂ ਭਰਾਵੋ ਜ਼ਹਿਰ ਪਾ ਕੇ ਮਰ ਜਾਓਗੇ। ਮੈਂ ਤਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਤੁਸੀਂ ਉਹ ਜ਼ਹਿਰਾਂ ਪੀ ਕੇ ਵੀ ਮਰ ਰਹੇ ਹੋ,
ਹੂੰ ਹੂੰ
ਉਹ ਸਿਸਕ ਸਿਸਕ ਕੇ ਮਰੋਗੇ। ਉਹ ਹੌਲੀ ਹੌਲੀ ਕਿਸੇ ਨੂੰ ਕੈਂਸਰ ਹੋ ਜੂ, ਕੋਈ ਸਾਲ ਚ ਮਰੂ, ਕੋਈ ਦੋ ਸਾਲਾਂ ਚ ਮਰੂਗਾ, ਕਿਸੇ ਨੂੰ ਕਾਲਾ ਪੀਲੀਆ ਹੋ ਜੂ, ਕੋਈ ਚਾਰ ਸਾਲਾਂ ਚ ਮਰੂਗਾ, ਕਿਸੇ ਨੂੰ ਕੋਈ ਗੁਰਦਾ ਫੇਲ ਹੋ ਜੂ, ਜਵਾਕਾਂ ਦਾ ਕਿਡਨੀਆਂ ਫੇਲ ਹੋ ਜਾਣਗੀਆਂ, ਹੌਲੀ ਹੌਲੀ ਮਰੋਗੇ। ਜੇ ਆਪਾਂ ਉੱਠ ਕੇ ਲੜਨਾ ਹੀ ਨਹੀਂ, ਇੰਨਾ ਤੜਫਾ ਕੇ ਆਪਣੀਆਂ ਨਸਲਾਂ ਆਪਣੇ ਜਵਾਕਾਂ ਨੂੰ ਕਿਉਂ ਮਾਰਨਾ? ਫਿਰ ਦੇ ਦਿਓ ਜ਼ਹਿਰ, ਮਾਰ ਦਿਓ। ਤੁਸੀਂ ਉਹ ਪਾਣੀ ਜ਼ਹਿਰਾਂ ਪੀ ਕੇ ਵੀ ਮਰਨਾ ਹੀ ਆ।
ਇਹ ਬਾਈ ਹੂੰ
ਤੁਸੀਂ ਜ਼ਹਿਰ ਦੇ ਕੇ ਪਹਿਲਾਂ ਇੱਕ ਵਾਰੀ ਕੋਈ ਨਿਬੇੜ ਦਿਓ ਕੰਮ, ਜੇ ਆਹੀ ਕੰਮ ਤੇ ਤੁਹਾਨੂੰ ਲੱਗਦਾ ਨਿਕਲਣਾ ਤੁਸੀਂ ਮੈਨੂੰ ਪਤਾ ਹੈ ਨਹੀਂ।
ਹੂੰ
ਤੁਸੀਂ ਆ ਗੱਲਾਂ ਕੱਲੀਆਂ ਕਮੈਂਟਾਂ 'ਚ ਟਿੱਪਣੀਆਂ 'ਚ ਚੰਗਾ ਲਿਖ ਦੋਗੇ, ਪੁਲਿਸ ਨੂੰ ਗਾਲਾਂ ਕੱਢ ਦੋਗੇ, ਸਰਕਾਰਾਂ ਨੂੰ ਗਾਲਾਂ ਕੱਢ ਦੋਗੇ, ਹੱਕ ਤੇ ਨਹੀਂ ਆਪਾਂ ਆਉਣਾ। ਮੈਂ ਦੇਖਦਾ ਵੀ ਉਹਦੇ ਕਿੰਨੇ ਕੁ ਬੰਦੇ ਆਉਣਗੇ, ਕਿੰਨੇ ਕੁ ਬੰਦੇ ਆ ਕੇ ਲੜਨਗੇ ਇਹ ਮਸਲੇ ਦੇ ਉੱਤੇ, ਕਿੰਨੇ ਕੁ ਬੰਦੇ ਖੜਨਗੇ। ਇਹੀ ਸਾਡਾ ਦੁਖਾਂਤ ਆ, ਜਿਸ ਕਰਕੇ ਅਸੀਂ ਦਿਨੋਂ ਦਿਨ ਰੋਜ਼ ਕੋਈ ਨਾ ਕੋਈ ਸਾਡੇ ਤੇ ਹਮਲਾ ਹੋ ਰਿਹਾ, ਰੋਜ਼ ਕੋਈ ਨਾ ਕੋਈ ਸਾਨੂੰ ਘੇਰਿਆ ਜਾ ਰਿਹਾ।
ਚਾਰੇ ਪਾਸਿਓਂ ਘਿਰ ਗਏ ਬਾਈ, ਝੋਨਾ ਮੰਡੀਆਂ 'ਚ ਰੁਲ ਰਿਹਾ, ਡੀਏਪੀ ਮਿਲ ਨਹੀਂ ਰਿਹਾ, ਚਿੱਟਾ ਆਮ ਹੋ ਗਿਆ। ਮੈਨੂੰ ਇੱਕ ਦਿਖਾ ਦੇ ਵੀ ਕਿਹੜੇ ਪਾਸਿਓਂ ਪੰਜਾਬ ਸੁਖੀ ਵਸ ਰਿਹਾ। ਚਾਰੇ ਪਾਸਿਓਂ ਘੇਰਾ ਪੈ ਗਿਆ।
ਇਹ ਘੇਰਾ ਬੰਦਗੀ ਇਸ ਤਰ੍ਹਾਂ ਦੀ ਹੈ।
ਬਾਹਰਲੇ ਦੇਸ਼ ਵਾਲਾ ਆਪਾਂ ਇੱਕ ਰਾਹ ਪਾਲਿਆ ਸੀ, ਉਹ ਵੀ ਇੱਕ ਹਿਸਾਬ ਦਾ ਬੰਦ ਹੋ ਗਿਆ। ਉੱਥੇ ਆਪਣਾ ਚਾਲੀ ਲੱਖ ਪਹਿਲਾਂ ਲੱਗ ਜਾਂਦਾ, ਮੁੜ ਕੇ ਦੋ ਦੋ ਪਿੰਡੋਂ ਫੀਸਾਂ ਮੰਗਾ ਲੈਂਦੇ ਆ, ਦੋ ਦੋ ਕਿੱਲੇ ਉੱਧਰ ਵਿਕੀ ਜਾਂਦੇ ਆ। ਰਹੇ ਆਪਾਂ ਕਿਹੜੇ ਪਾਸਿਓਂ ਕਾਮਯਾਬ ਰਹਿ ਗਏ? ਚਾਰੇ ਪਾਸਿਓਂ ਪੈ ਗਏ ਆਪਾਂ ਨੂੰ।
ਇਹ ਤਾਂ ਇਹ ਤਾਂ ਰੰਧਾਵਾ, ਮੈਂ ਤਾਂ ਇਹਨਾਂ ਨੂੰ ਰੋਜ਼ ਪਿੱਟਦਾ ਕਲਪਦਾ ਵੀ ਜਿਹੜਾ ਆਪਦੀ ਮਿੱਟੀ ਛੱਡ ਗਿਆ, ਆਪਦੀ ਧਰਤੀ ਛੱਡ ਗਿਆ, ਆਪਦਾ ਦੇਸ਼ ਛੱਡ ਗਿਆ, ਆਪਦੇ ਲੋਕ ਛੱਡ ਗਿਆ, ਉਹਨੂੰ ਕਿਤੇ ਢੋਈ ਨਹੀਂ, ਜਿੱਥੇ ਮਰਜ਼ੀ ਭੱਜ ਲਿਓ, ਛੱਤਰੀ ਪੈਣੇ ਆ। ਉਹ ਇੱਥੋਂ ਜ਼ਮੀਨਾਂ ਵੇਚੀ ਜਾਂਦੇ ਹੋ, ਉਧਰੋਂ ਉਹਨਾਂ ਨੇ ਕੱਢ ਦੇਣਾ, ਨਾ ਘਰ ਦੇ ਨਾ ਘਾਟ ਦੇ, ਤੁਹਾਡੇ ਨਾਲ ਹਾਲ ਭੈੜਾ ਹੋਣਾ।
ਹੂੰ
ਇਹਦਾ ਹੁਣ ਗੱਲ ਸੁਭਾਵਿਕ ਹੈ, ਜਦੋਂ ਅਸੀਂ ਖਾਲੀ ਕਰ ਜਾਂਗੇ ਧਰਤੀ ਨੂੰ, ਇਹ ਕਿਸੇ ਨੇ ਕਿਸੇ ਨਾਲ ਭਰਨੀ ਹੋਈ, ਕੁਦਰਤ ਵੀ ਭਰ ਦਿੰਦੀ ਹੈ ਕੋਈ ਜਗ੍ਹਾ ਖਾਲੀ ਪਈ ਤਾਂ।
ਬਾਈ ਹੁਣ ਜੇ ਮੈਂ ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜੀ ਆ ਤੇਰੇ ਗੇਟ 'ਚ, ਮੈਂ ਇੱਥੋਂ ਹਨੇਰੇ ਚੋਂ ਮੈਂ ਦਿਖਾਈ ਨਹੀਂ ਗਈ, ਤੇਰੇ ਨਾਲ ਵੀ ਗੱਲਬਾਤ ਕਰਾਉਣੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੋਣਾ ਬਾਈ, ਚਲੋ ਤੁਹਾਡੇ ਪਿੰਡ ਵਾਲੇ ਖੜੇ ਆ, ਇਹ ਰਾਤ ਨੂੰ ਵੀ ਫੇਰ ਹਜੇ ਗ੍ਰਿਫਤਾਰ ਕਰ ਸਕਦੇ, ਕੀ ਬਣੂਗਾ ਇਸ ਤੋਂ ਬਾਅਦ? ਹਜੇ ਕਿਹੜਾ ਪੁਲਿਸ ਚਲੀ ਗਈ, ਉਹ ਨਹਿਰ ਤੇ ਵੀ ਖੜੀ ਆ।
ਨਹੀਂ ਗ੍ਰਿਫਤਾਰ ਗ੍ਰਿਫਤਾਰੀ ਦੀ ਗੱਲ ਨਹੀਂ, ਗ੍ਰਿਫਤਾਰੀ ਤਾਂ ਮੈਂ ਕੋਈ ਮੈਂ ਇਹਨਾਂ ਨੂੰ ਪਹਿਲੇ ਕਰਦੇ ਮੈਂ ਬਾਹਰ ਵੀ ਖੋਲਿਆ।
ਹੂੰ ਹਾਂ, ਲੈਬ ਚੱਲਿਆ ਤੇਰਾ ਬਾਈ ਪੇਜ ਤੇ।
ਹਾਂ, ਮੈਂ ਕਿਹਾ ਮੈਂ ਬਾਹਰ ਖੋਲਦਾ, ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ। ਗੱਲ ਦੱਸੋ ਕੀ ਆ, ਮੈਂ ਕੋਈ ਚੋਰ ਥੋੜੀ ਆ, ਮੈਂ ਕੋਈ ਕ੍ਰਾਈਮ ਕੀਤਾ, ਜੁਰਮ ਕੀਤਾ, ਮੈਂ ਘਰ ਛੱਡ ਕੇ ਭੱਜੂਗਾ? ਕਿਉਂ ਭੱਜੂਗਾ?
ਹੂੰ
ਖੜਾ ਵਾਂ, ਦੱਸੋ ਕੀ ਗੱਲ ਕਰਨਾ ਆ।
ਹੂੰ
ਉਹ ਨਹੀਂ ਗੱਲ ਹੈਗੀ, ਪਰ ਗੱਲ ਸਵਾਲ ਇਹ ਆ ਵੀ ਠੀਕ ਆ, ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰ ਜਾਂ ਘੇਰ ਲੈਣਗੇ ਘਰਾਂ ਦੇ ਵਿੱਚ, ਤੇ ਆਮ ਲੋਕ ਕਿੱਥੇ ਆ? ਕੀ ਆਮ ਲੋਕ ਸਾਡੇ ਕਿਤੇ ਪਹੁੰਚਣਗੇ? ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ?
ਹਾਂ, ਜਿੰਨਾ ਚਿਰ ਲੋਕ ਨਹੀਂ ਨਾ ਇਕੱਠੇ ਹੁੰਦੇ ਕੋਈ ਹੱਲ ਨਹੀਂ।
ਹਾਂ, ਇਹ ਲੋਕਾਂ ਨੇ ਇਕੱਠਾ ਹੋਣਾ ਪੈਣਾ ਬਾਈ।
ਐਤਕੀ ਇਹ ਝੋਨਾ ਵੀ ਲੋਕਾਂ ਦੇ ਇਕੱਠ ਨੇ, ਯੂਨੀਅਨਾਂ ਨੇ ਵਿਕਿਆ ਤਾਂ ਸਰਕਾਰਾਂ ਤਾਂ ਹੱਥ ਖੜੇ ਕਰ ਗਈਆਂ ਸੀ।
ਗਾਂ ਨੂੰ ਇਹ ਵੀ ਨਹੀਂ ਵਿਕਦਾ, ਇਹ ਵੀ ਨਹੀਂ ਵਿਕਦਾ, ਨਾ ਨਾ, ਇਹ ਵੀ ਤੁਸੀਂ ਭੁੱਲ ਜਾਓ ਵੀ ਤੁਹਾਡਾ ਝੋਨਾ ਵਿਕ ਜੂਗਾ, ਚੱਕਣੇ ਨਹੀਂ ਕਿਸੇ ਡਾਲ ਨਹੀਂ ਚੱਕਣਾ।
ਹਾਂ, ਗਾਹਾਂ ਨੂੰ ਇਹ ਵੀ ਨਹੀਂ ਵਿਕਦਾ। ਕੋਈ ਕੌਣ ਲੜੂ ਪੰਜਾਬ ਲਈ?
ਯਾਰ ਮੈਂ ਤਾਂ ਚੱਕ ਲੈਣਾ ਅੱਜ, ਮੈਨੂੰ ਚੱਕ ਲੈਣਾ ਕੱਲ, ਮੈਨੂੰ ਪਰਚਾ ਦੇ ਦੇਣ, ਮੈਨੂੰ ਜੇਲ੍ਹ ਸੁੱਟ ਦੇਣ। ਮੈਂ ਤਾਂ ਤੁਹਾਨੂੰ ਪੰਜਾਬ ਦੇ ਲੋਕੋ ਇੱਕੋ ਹੀ ਗੱਲ ਕਰਦਾ ਵੀ ਅਸੀਂ ਤਾਂ ਇਹ ਰਾਹ ਤੁਰ ਪਏ, ਸਾਡੀ ਸਮੁੱਚੀ ਟੀਮ ਤੁਰ ਪਈ। ਅਸੀਂ ਤਾਂ ਤਿੰਨ ਤਰੀਕ ਨੂੰ ਬੰਨ ਵੀ ਮਾਰਾਂਗੇ, ਜਿੱਥੇ ਸਾਨੂੰ ਕੋਈ ਸੱਦੂਗਾ, ਬੁਲਾਊਗਾ, ਕੋਈ ਮਸਲਾ ਉੱਠੂਗਾ, ਅਸੀਂ ਜਾਵਾਂਗੇ ਵੀ। ਉਹ ਜਿਹੜਾ ਮਰਜ਼ੀ ਮਸਲਾ ਹੋਇਆ ਪੰਜਾਬ ਪੰਜਾਬੀਅਤ ਦਾ, ਅਸੀਂ ਨਹੀਂ ਪਿੱਛੇ ਹਟਣਾ। ਇਹਨੂੰ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਵੀ ਤੁਸੀਂ ਘਰਾਂ 'ਚ ਬੈਠਣਾ ਕਿ ਨਿਕਲ ਕੇ ਆਉਣਾ, ਕਿ ਜ਼ਹਿਰਾਂ ਪੀ ਕੇ ਮਰਨਾ ਕਿ ਛਿੱਤਰ ਖਾਣੇ ਆ, ਤਾਂ ਤੁਹਾਡੀ ਮਰਜ਼ੀ ਆ, ਖਾਈ ਚੱਲੋ, ਮਰੀ ਚੱਲੋ, ਸਾਡੇ ਨਾਲ ਜੋ ਮਰਜ਼ੀ ਕਰੀ ਚੱਲੋ।
ਹੂੰ
ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਭਰਾਵੋ, ਅਸੀਂ ਤਿਆਰ ਆ, ਅਸੀਂ ਅੱਗੇ ਵੀ ਲੱਗੇ ਹੋਏ ਆ, ਅਸੀਂ ਕਹਿ ਵੀ ਚੁੱਕੇ ਆ ਵੀ ਇੱਕ ਪਾਸਾ ਹੋਊਗਾ, ਜਾਂ ਅਸੀਂ ਬੰਦ ਬੰਦ ਹੋਵਾਂਗੇ ਤੇ ਜਾਂ ਇਹ ਪਾਣੀ ਬੰਦ ਹੋਣਗੇ, ਜ਼ਹਿਰਾਂ ਬੰਦ ਹੋਣਗੀਆਂ, ਇੱਕੋ ਗੱਲ ਹੋਣੀ ਆ। ਤੁਸੀਂ ਫੈਸਲਾ ਕਰਨਾ ਜ਼ਹਿਰਾਂ ਬੰਦ ਕਰਨੀਆਂ ਕਿ ਤਮਾਸ਼ਾ ਦੇਖਣਾ ਘਰਾਂ 'ਚ ਬੈਠ ਕੇ, ਉਹ ਫੈਸਲਾ ਕਰ ਲਓ। ਅਸੀਂ ਹਰ ਹਾਲ ਦੇ ਵਿੱਚ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜਾਂ ਉਦੋਂ ਪਹਿਲਾਂ ਪਹਿਲਾਂ ਜ਼ਹਿਰਾਂ ਜਿਹੜਾ ਨੌ ਕਰੋੜ ਲੀਟਰ ਤੁਸੀਂ ਜ਼ਹਿਰ ਰੋਜ਼ ਪਾ ਰਹੇ ਹੋ ਕੈਮੀਕਲ ਉਹਦੇ ਵਿੱਚ ਸਤਲੁਜ ਤੇ ਸਾਰਾ ਦੱਖਣੀ ਮਾਲਵਾ ਮਾਰਤਾ, ਬੀਕਾਨੇਰ ਤੱਕ ਦੇ ਲੋਕ ਮਾਰਤੇ, ਗੰਗਾਨਗਰ ਤੱਕ ਦੇ ਲੋਕ ਮਾਰਤੇ, ਉਹ ਬੰਦ ਕਰ ਦਿਓ ਜ਼ਹਿਰਾਂ। ਤੇ ਨਹੀਂ ਫਿਰ ਅਸੀਂ ਤਿੰਨ ਤਰੀਕ ਨੂੰ ਬੰਦ ਕਰਨੇ ਹੀ ਕਰਨੀਆਂ, ਉਹਦੇ 'ਚ ਸਾਡੇ ਲੋਕ ਸਾਥ ਦੇ ਗਏ ਤਾਂ ਤੁਹਾਨੂੰ ਦਿਖਾ ਦਾਂਗੇ ਵੀ ਆਹ ਕਰਿਆ ਪਿਆ ਯਾਰ ਬੰਦ। ਨਹੀਂ ਤੁਹਾਡੀ ਮਰਜ਼ੀ ਆ ਭਰਾਵੋ, ਠੀਕ ਆ, ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਆਹ ਹੋ ਗਿਆ ਓਏ, ਮਰ ਗਿਆ ਓਏ, ਕੈਂਸਰ ਹੋ ਗਿਆ ਓਏ, ਸਾਡਾ ਜਵਾਕ ਨੂੰ ਐ ਹੋ ਗਿਆ ਓਏ, ਅਪਾਹਜ ਜਵਾਕ, ਲੂਲੇ ਲੰਗੜੇ ਕਾਣੇ ਅੰਨੇ ਮੰਦ ਬੁੱਧੀ ਜਵਾਕ ਪੈਦਾ ਹੋਣ ਲੱਗ ਗਏ ਉਹ ਜ਼ਹਿਰਾਂ ਪੀ ਪੀ ਕੇ।
ਹੂੰ ਇਹ ਇਹਦਾ ਬਾਈ ਹੁਣ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ ਉੱਠਣਾ ਪਊਗਾ।
ਪਰ ਤੁਹਾਡੀ ਮਰਜ਼ੀ ਆ। ਤੁਸੀਂ ਹੁਣ
ਹੁਣ ਡੱਲੇਵਾਲ ਸਾਹਿਬ ਕਿੱਡੀ ਵੱਡੀ ਉਮਰ ਦੇ ਲਾ, ਉਹ ਭੁੱਖ ਹੜਤਾਲ ਤੇ ਬੈਠਣ ਜਾ ਰਹੇ ਆ।
ਡੱਲੇਵਾਲ ਕੈਂਸਰ ਦਾ ਮਰੀਜ਼
ਹੂੰ
ਛੱਬੀ ਤਰੀਕ ਨੂੰ, ਐਸੇ ਛੱਬੀ ਨਵੰਬਰ ਨੂੰ ਮਰਨ ਵਰਤ ਤੇ ਬੈਠ ਰਿਹਾ, ਮਰਨ ਵਰਤ ਦੇ ਉੱਤੇ।
ਆ ਨਵ ਆ ਨਵਜੋਤ ਸਿੱਧੂ ਨੂੰ ਇਹਨੂੰ ਘਰ ਵਾਲੀ ਨੂੰ ਕੈਂਸਰ ਹੋ ਕੇ ਹਟਿਆ, ਉਹ
ਹੂੰ
ਉਹ ਤਾਂ ਬਾਦਲ ਦੇ ਘਰ ਵਾਲੇ ਨੂੰ ਵੀ ਕੈਂਸਰ ਸੀ, ਨਵਜੋਤ ਦੇ ਘਰ ਵਾਲੇ ਨੂੰ ਵੀ ਕੈਂਸਰ ਆ, ਕੈਂਸਰ ਤਾਂ ਸਾਰੇ ਹੀ ਫੈਲ ਗਿਆ।
ਦੇਖ ਲਓ।
ਮੈਂ ਕਹਿਣਾ ਡੱਲੇਵਾਲ ਦੀ ਗੱਲ ਮੈਂ ਕਰਦਾ ਵੀ ਜਿਹੜਾ ਬਜ਼ੁਰਗ ਬੰਦਾ ਸੱਤਰ ਪਝੱਤਰ ਸਾਲ ਦੀ ਉਮਰ ਆ, ਕੈਂਸਰ ਦਾ ਮਰੀਜ਼ ਆ, ਤੁਹਾਡੀਆਂ ਨਸਲਾਂ ਬਚਾਉਣ ਖਾਤਰ, ਤੁਹਾਡੀ ਕਿਸਾਨੀ, ਤੁਹਾਡੇ ਮਜ਼ਦੂਰਾਂ ਨੂੰ ਬਚਾਉਣ ਖਾਤਰ, ਤੁਹਾਡੇ ਹੱਕਾਂ ਦੀ ਖਾਤਰ ਬੰਦਾ ਮਰਨ ਵਰਤ ਤੇ ਬੈਠ ਰਿਹਾ, ਕਿੰਨੇ ਕੁ ਪਹੁੰਚ ਜਾਓਗੇ? ਆ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗੇ ਨੂੰ ਕੈ ਸਾਲ ਹੋ ਗਏ, ਕਿੰਨੇ ਕੁ ਜਾਂਦੇ ਆਪਾਂ ਉੱਥੇ, ਕਿੰਨੀ ਕੁ ਹਾਜ਼ਰੀ ਭਰਦੇ ਆਪਾਂ ਉੱਥੇ? ਪੌਣੇ ਤੇਰਾਂ ਹਜ਼ਾਰ ਪਿੰਡ ਆ, ਜੇ ਇੱਕ ਬੰਦਾ ਵੀ ਇੱਕ ਦਿਨ ਚ ਬਾਰੀ ਬੰਨ ਕੇ ਇੱਕ ਪਿੰਡ ਚੋਂ ਨਿਕਲ ਜੇ ਇੱਕ ਬੰਦਾ, ਤਾਂ ਵੀ ਤੇਰਾਂ ਹਜ਼ਾਰ ਬੰਦਾ ਇਕੱਠਾ ਹੋ ਜਾਊਗਾ ਮੋਰਚੇ, ਤੇਰਾਂ ਹਜ਼ਾਰ ਬੰਦਾ। ਬੈਠ ਕੇ ਸੱਥਾਂ 'ਚ ਤਾਸ਼ਾਂ ਕੁੱਟ ਕੇ ਮੁੜ ਜਾਂਦੇ ਹੋ, ਗੱਲਾਂ ਮਾਰ ਕੇ ਮੁੜ ਜਾਂਦੇ ਹੋ। ਯਾਦ ਕਰੋਗੇ ਵੇਲੇ ਨੂੰ ਵੀ ਬੰਦੇ ਕੋਈ ਉੱਠੇ ਸੀ ਸਾਡੀ ਖਾਤਰ ਲੜਨ ਵਾਲੇ, ਪਰ ਅਸੀਂ ਸਾਥ ਨਹੀਂ ਦਿੱਤਾ। ਮੈਂ ਉੱਥੇ ਵੀ ਕਹਿਣਾ ਮਰਨ ਵਰਤ ਦੇ ਉੱਤੇ ਛੱਬੀ ਨਵੰਬਰ ਨੂੰ ਬੈਠ ਰਿਹਾ ਡੱਲੇਵਾਲ, ਉੱਥੇ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚੋ। ਇਹ ਨਹੀਂ ਪਤਾ ਧੱਕੇ ਨਾਲ ਉੱਥੋਂ ਲਿਆ ਕੇ ਪੁਲਿਸ ਉਹਨੂੰ ਤੇ ਦਾਖਲ ਕਰਦੇ ਹਸਪਤਾਲ ਦੇ ਵਿੱਚ, ਜਿਵੇਂ ਬਾਪੂ ਸੂਰਤ ਸਿੰਘ ਨਾਲ ਹੋਇਆ, ਧੱਕੇ ਨਾਲ ਲਿਆ ਕੇ ਹਸਪਤਾਲ। ਉਹਨਾਂ ਨੂੰ ਸਿਰਫ ਇਹ ਹੈ ਵੀ ਇਹ ਸਾਡੀ ਪਤਾ ਨਹੀਂ ਪਾਰਟੀ ਦੀ ਸਰਕਾਰ ਹੈ, ਇਹ ਉਹਦੇ ਖਿਲਾਫ ਬੋਲਦੇ ਆ, ਵੀ ਐਡੇ ਯਾਰ ਘਟੀਆ ਤੇ ਦਲਾਲ ਕਿਸਮ, ਦੱਲੇ ਕਿਸਮ ਦੇ ਲੋਕ ਵੀ ਤੁਹਾਨੂੰ ਪਾਰਟੀਆਂ ਦੀਂਦੀਆਂ, ਤੁਹਾਡਾ ਜਵਾਕ ਮਰ ਚੱਲੇ ਤੁਹਾਨੂੰ ਉਹ ਨਹੀਂ ਦੀਂਦਾ।
ਵੀ ਉਹਨੂੰ ਨਾ ਨਿੰਦਣ। ਹਾਂ ਹੂੰ
ਹੈਰਾਨੀ ਦੀ ਗੱਲ ਦੇਖੋ, ਇੱਕ ਬਜ਼ੁਰਗ ਬੰਦਾ ਕਹਿੰਦਾ ਪਾਣੀ ਉਹ ਪੱਤਲ 'ਚ ਪਾਣੀ ਜ਼ਹਿਰ ਪਾਤੀ ਕਿਵੇਂ ਸਾਫ, ਸਿੱਧਾ ਬੋਰ ਕਰਕੇ ਥੱਲੇ ਮਾਰਦੇ ਆ।
ਹੂੰ
ਦਰਿਆ ਦਾ ਜਿਹੜਾ ਕੈਮੀਕਲ ਪਾਉਂਦੇ ਨੇ ਉਹਦਾ ਕਿਸੇ ਕਿਸੇ ਵੀ ਤਰੀਕੇ ਨਾਲ ਸਾਫ਼ ਨਹੀਂ ਹੋ ਸਕਦਾ ਜਿਹੜਾ ਕੈਮੀਕਲ ਇਹ ਪਾਉਂਦੇ ਆ।
ਹੂੰ ਚਾਹ ਗੁੜ ਨੂੰ ਤਾਂ ਪੈਸੇ ਨਹੀਂ, ਪਾਣੀ ਕੌਣ ਮੁੱਲ ਲੈ ਲੂ? ਮਹਿੰਗਾਈ ਨੇ ਤਾਂ ਲੋਕ ਤੰਗ ਕਰ ਛੱਡੇ, ਚਾਰੇ ਪਾਸੇ ਤਾਂ ਮਾਰੇ ਖੜੇ ਆ ਯਾਰ।
ਤੁਸੀਂ ਇਹ ਇਹੀ ਸਾਨੂੰ ਆਹੀ ਆਹੀ ਚੀਜ਼ ਲੈ ਬੈਠੀ, ਅਸੀਂ ਪਾਰਟੀਆਂ 'ਚ ਫਸੇ ਬੈਠੇ ਆ, ਧੜਿਆਂ 'ਚ ਫਸੇ ਬੈਠੇ ਆ।
ਹਾਂ ਹੋਰ ਹੂੰ ਹੂੰ
ਇਹਨਾਂ ਨੂੰ ਲੱਗਦਾ ਜਿਹੜੀ ਇਹ ਜਿਹੜੀ ਵੀ ਗੱਲ ਆਉਂਦੀ ਹੈ ਕਿ ਸਰਕਾਰ ਦੇ, ਪਹਿਲਾਂ ਦੂਜੀਆਂ ਸਰਕਾਰਾਂ ਸੀ ਉਦੋਂ ਲੋਕ ਬੋਲਦੇ ਸੀ, ਉਹਨਾਂ ਨੂੰ ਲੱਗਦਾ ਸਾਡੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਆ, ਉਹ ਉਹਨਾਂ ਦੇ ਹੱਕ 'ਚ ਭੁਗਤਦੇ ਸੀ।
ਹੂੰ
ਇਹ ਲੋਕ ਐਡੇ ਘਟੀਆ ਨਖਿੱਧ ਨਿਕੰਮੇ ਦਲਾਲ ਟਾਈਪ ਲੋਕ ਹੋ ਗਏ ਸਾਡੇ ਪੰਜਾਬ ਦੇ। ਇਹ ਕਦੇ ਪੰਜਾਬ ਦੇ ਹੱਕ 'ਚ ਭੁਗਤੇ ਹੀ ਨਹੀਂ, ਭੁਗਤੇ ਕਦੇ ਬਾਦਲਾਂ ਦੇ, ਕਦੇ ਕਾਂਗਰਸੀਆਂ ਦੇ, ਕਦੇ ਬੀਜੇਪੀ ਦੇ, ਕਦੇ ਬੌਕਰ ਵਾਲਿਆਂ ਦੇ।
ਹੂੰ ਹੂੰ
ਆ ਆ ਕਰਤੂਤ ਇਹਨਾਂ ਲੋਕਾਂ ਦੀ ਆ।
ਲਾ ਬਾਈ ਤੈਨੂੰ ਨਵੀਂ ਗੱਲ ਸੁਣਾਉਣਾ। ਐਮਐਲਏ ਐਤਕੀ ਮੰਡੀਆਂ 'ਚ ਫਿਰਦਾ ਸੀਗਾ, ਜਿਹੜੇ ਝਾੜੂ ਵਾਲੇ ਮੂਹਰੇ ਚਮਚੇ ਹੁੰਦੇ ਸੀ, ਆਪਦਾ ਝੋਨਾ ਚਾਰ ਚਾਰ ਕਿਲੋ ਦੀ ਕਾਟ ਤੇ ਚਕਾਤਾ ਸੈਲਰਾਂ ਨੂੰ ਤੇ ਉਹਨੂੰ ਬਰਫੀ ਖਵਾਈ ਗਏ ਥਾਂ ਥਾਂ ਪਿੰਡਾਂ 'ਚ ਵੀ ਸਾਡਾ ਐਮਐਲਏ ਨੂੰ ਨਾ ਮਾੜਾ ਕਹਿ ਦਿਓ, ਘਾਟ ਆਪ ਖਾਈ ਗਏ। ਲੈ ਇੱਥੋਂ ਤੱਕ ਪਹੁੰਚੇ ਪਏ ਆ ਇਹ, ਇਹਨਾਂ ਦਾ ਕੋਈ ਹੱਲ ਨਹੀਂ।
ਦੱਸ ਐ ਐ ਨਿੱਗਰ ਚੁੱਕੇ ਆ, ਇੰਨਾ ਨਿੱਗਰ ਚੁੱਕੇ ਆ।
ਹਾਂ ਹਾਂ, ਇੰਨੇ ਦੇਖ ਲੈ ਚਮਚੇ ਬਣ ਗਏ।
ਉਹ ਲੜਨ ਵਾਲਿਆਂ ਦਾ ਰੱਬ ਸਾਥ ਦਿੰਦਾ ਲੋਕੋ, ਸੱਚ ਤੇ ਹੱਕ ਤੇ ਜਿਹੜੇ ਲੋਕ ਲੜਦੇ ਆ ਰੱਬ ਨਾਲ ਖੜਦਾ ਆ ਕੇ। ਉਹ ਤੁਸੀਂ ਤਾਂ ਬੇਈਮਾਨ ਹੋਏ ਬੈਠੇ, ਲੜਾਈ ਵੀ ਨਹੀਂ ਲੜ ਸਕਦੇ, ਨਾਲ ਕੌਣ ਖੜੂ?
ਹੂੰ
ਨਾ ਲੋਕ ਖੜਨਾ ਰੱਬ ਖੜੇ।
ਹੂੰ
ਸੱਚਾਈ ਦੀ ਜਿੱਤ ਹੁੰਦੀ ਆ, ਠੀਕ ਆ, ਤਕਲੀਫ ਹੁੰਦੀ ਆ, ਸੱਚ ਨੂੰ ਬਹੁਤ ਕੁਝ ਝੱਲਣਾ ਪੈਂਦਾ। ਐਵੇਂ ਨਹੀਂ ਕਿਹਾ ਗਿਆ ਵੀ ਸੱਚ ਨੂੰ ਕਾਲ ਕੋਠੜੀਆਂ ਨੇ, ਫਾਂਸੀਆਂ ਨੇ, ਪਰ ਸੱਚ ਜਿੱਤਦਾ। ਜੇ ਤੁਸੀਂ ਆਹ ਦਲਾਲਪਣਾ ਕਰਨ ਲੱਗ ਗਏ, ਤੁਹਾਡੇ ਆਹ ਮਾਨਸਿਕਤਾ ਬਣ ਗਈ, ਤੁਹਾਡੇ ਨਾਲ ਨਾ ਰੱਬ ਨੇ ਕੋਈ ਢੋਈ ਦੇਣੀ ਆ, ਨਾ ਰੱਬ ਨੇ ਖੜਨਾ, ਲੋਕਾਂ ਨੇ ਖੜਨਾ ਹੀ ਕੀ ਆ। ਅਕਲ ਨੂੰ ਹੱਥ ਮਾਰੋ, ਆਪਣੀ ਨੂੰ ਅਕਲ ਨੂੰ ਹੱਥ ਮਾਰੋ, ਜਿੱਧਰ ਨੂੰ ਹੋ ਤੁਰੇ ਆ, ਇਹ ਗੱਲ ਨੂੰ ਸੋਚੋ ਬਣ ਕੀ ਰਿਹਾ ਤੁਹਾਡੇ ਨਾਲ। ਆ ਜਿਹੜੇ ਜਿੰਨੇ ਚੇਲੇ ਚਮਚੇ ਫਿਰਦੇ ਆ ਨਾ ਸਾਰੀਆਂ ਪਾਰਟੀਆਂ ਦੇ, ਜਿਹੜੀ ਗੱਲ ਤੂੰ ਕਰਦਾ ਝੋਨਾ ਕੁਛ ਵੀ ਨਹੀਂ ਵਿਕਣਾ ਇੱਥੇ, ਕੁਛ ਵੀ ਨਹੀਂ ਚੱਕਣਾ।
ਹੂੰ
ਪਾਣੀ ਸੋਡਾ ਗਿਆ ਮੁੱਕਣ ਦਾ ਖਤਮ ਕਹਾਣੀ ਉਹ ਤੁਹਾਡੇ ਕੋਲ ਬਾਰਾਂ ਪੰਦਰਾਂ ਸਾਲ ਦੀ ਹੈ। ਤੁਸੀਂ ਲੋਕਾਂ ਨੇ ਦਾਤਣੀ ਪਿੱਟਣਾ, ਤੁਸੀਂ ਲੋਕਾਂ ਨੂੰ ਮਰਨਾ ਨਾ, ਆਪਣੀ ਚੂਲੀ ਚੂਲੀ ਪਾਣੀ ਨੂੰ ਤਰਸਣਾ, ਉਹਦੇ ਤੁਹਾਡੇ ਲੋਕਾਂ ਨੂੰ ਅਕਲ ਆਈ ਆ। ਮੇਰੇ ਪਿੰਡ ਵਾਲੇ ਖੜੇ ਆ, ਦੱਸੋ ਆਪਣੇ ਪਿੰਡ 'ਚ ਕਿਆ ਟੁੱਟੇ ਪੈ ਗਏ ਮੋਟਰਾਂ 'ਚ ਐਤਕੀ?
ਪੈ ਗਏ ਦੋ ਦੋ
ਦੋ ਦੋ ਪੈ ਗਏ ਬਈ।
ਹੂੰ
ਨਾਲੇ ਬਈ ਆਹ ਪਹਿਲਾਂ ਆਹ ਜਿਹੜੇ ਵੱਡੇ ਵੱਡੇ ਸਟੋਰ ਆ, ਪਹਿਲਾਂ ਤਾਂ ਬੋਤਲਾਂ 'ਚ ਵਿਕਦਾ ਹੁੰਦਾ ਸੀ, ਹੁਣ ਤਾਂ ਵੱਡੇ ਵੱਡੇ ਗੇਲਣ ਆਉਣ ਲੱਗ ਗਏ ਪਾਣੀ ਦੇ, ਜਿਹੜਾ ਹੁਣ ਪਝੱਤਰ ਅੱਸੀ ਰੁਪਏ ਰੇਟ ਮਿਲਦਾ।
ਤੁਸੀਂ ਪਾਣੀ ਤਾਂ ਨਹੀਂ, ਗੱਲ ਦੇਖੋ ਕੀਤੀ ਬੰਦੇ ਨੇ ਕਿ ਪਾਣੀ ਮੁੱਲ ਲੈ ਕੇ ਪੀ, ਉਹ ਕੋ ਕਮਲਿਓ, ਮੁੱਲ ਦਾ ਪਹਿਲੀ ਗੱਲ ਦਾ ਮੁੱਲ ਵਾਲਾ ਪਾਣੀ ਜਿਹੜਾ ਤੁਸੀਂ ਪੀਂਦੇ ਆਰਓ ਵਾਲਾ, ਉਹ ਚ ਜਿੰਨਾ ਕੋਈ ਮਿਨਰਲ ਹੁੰਦਾ, ਕੋਈ ਤੁਹਾਨੂੰ ਤੱਤ ਚਾਹੀਦਾ ਹੈ ਹੀ ਨਹੀਂ, ਉਹ ਸਾਫ਼ ਹੀ ਹੋ ਜਾਂਦਾ।
ਹੂੰ ਆ ਮੁੱਲ ਲੈ ਕੇ ਪੀ ਲਾਂਗੇ।
ਤੇ ਜਿਹੜੀ ਪਾਣੀ ਜ਼ਹਿਰ ਪਾਤੀ ਦਰਿਆਵਾਂ 'ਚ, ਉਹ ਤੁਸੀਂ ਫਸਲਾਂ ਨੂੰ ਲਾਓਗੇ, ਤੁਹਾਡੀ ਕਣਕ ਨੂੰ ਲਾਓਗੇ, ਉਹੀ ਕਣਕ ਖਾਓਗੇ, ਪਸ਼ੂਆਂ ਨੂੰ ਪਿਆਓਗੇ। ਆ ਵਾਟਰ ਬੱਸਾਂ ਰਾਹੀਂ ਨਹਿਰਾਂ ਦਾ ਪਾਣੀ ਪਿੰਡਾਂ 'ਚ ਆਉਂਦਾ, ਉਹ ਕਿੱਡੀ ਯਾਰ ਸਾਡੀ ਸੋਚ ਨਿਖਿੱਧ ਹੋ ਚੁੱਕੀ।
ਲਾ ਪੰਜਾਬੀਓ ਇਕੱਠੇ ਹੋ ਜਾਓ, ਨਹੀਂ ਬੰਨ ਲਾਉਣ ਤੋਂ ਪਹਿਲਾਂ।
ਸਾਨੂੰ ਵੀ ਪਤਾ ਹੈ ਵੀ ਰਾਹ ਇਹ ਸਾਨੂੰ ਕੋਈ ਸੁੱਖ ਦੀ ਨੀਂਦ ਤਾਂ ਸੌਣ ਨਹੀਂ ਦਿੰਦਾ। ਤੁਸੀਂ ਸਾਰੇ ਅੱਧੀ ਅੱਧੀ ਨੀਂਦ ਪੂਰੀ ਕਰ ਲਈ ਹੋਣੀ ਹੈ, ਤੇ ਸਾਰੇ ਇੱਥੇ ਘੱਟੋ ਘੱਟ ਸੌ ਬੰਦਾ ਖੜਾ ਝਾਕਦਾ।
ਅੱਖਾਂ 'ਚ ਨੀਂਦ ਰੜਕਦੀ ਆ। ਤੜਕੇ ਦੇ ਜਿਉਂ ਚੱਲਿਆ ਥੱਕੇ ਹੰਬੇ, ਰੋਜ਼ ਨੂੰ ਰਾਤ ਨੂੰ ਆਏ ਖੜਦੇ ਆ ਤੇ ਰਾਤ ਨੂੰ ਆ ਕੇ ਪੁਲਿਸ ਘਰ ਘੇਰ ਲੈਂਦੀ ਆ। ਇਹ ਤੁਸੀਂ ਤੁਸੀਂ ਫੈਸਲਾ ਕਰਨਾ ਕਰ ਦਿਓ ਬਾਈ, ਕੋਈ ਗੱਲ ਨਹੀਂ।
ਠੀਕ ਆ ਬਾਈ, ਠੀਕ ਆ ਬਾਈ, ਬੰਦ ਕਰ ਦਈਏ ਹੁਣ। ਲਾ ਬਾਈ ਆਏ ਆ ਵੀ ਹੁਣ ਬੰਨ ਮਾਰਨ ਵੇਲੇ ਇਕੱਠੇ ਹੋ ਜਾਓ ਪੰਜਾਬੀ ਨੂੰ, ਫਿਰ ਕੰਮ ਖਰਾਬ ਹੀ ਆ।
ਬਾਕੀ ਤੁਹਾਨੂੰ ਗੱਲ ਦੱਸਤੀ, ਇਹ ਫੜ ਕੇ ਲੈ ਜਾਂਦੇ, ਅਸੀਂ ਤਾਂ ਵੀ ਨਹੀਂ ਕਿਸੇ ਪਾਸੇ ਤੇ ਹਿੱਲਣ ਲੱਗੇ, ਇੱਥੇ ਘਰੇ ਹੀ ਆ, ਨਾ ਹੀ ਪਾਸੇ ਪਾਸ ਜਾ ਕੇ ਫੜਨਾ ਫੜ ਲੈਣ, ਜੋ ਮਰਜ਼ੀ ਕਰ ਲੈਣ। ਇਹ ਅੱਗੇ ਤੁਸੀਂ ਸੋਚਣਾ ਵੀ ਤੁਸੀਂ ਇਕੱਠੇ ਹੋਣਾ ਕਿ ਨਹੀਂ ਹੋਣਾ। ਇਹਨਾਂ ਦੀ ਮਰਜ਼ੀ ਆ, ਪਰਚਾ ਦਿੰਦੇ ਆ, ਤਿੰਨ ਦਸੰਬਰ ਨੂੰ ਦਿੰਦੇ ਆ, ਉਦੋਂ ਪਹਿਲਾਂ ਦਿੰਦੇ ਆ, ਮਗਰੋਂ ਦਿੰਦੇ ਆ, ਕੋਈ ਬਹਾਨਾ ਕੀ ਕਰਦੇ ਘੜਦੇ ਆ ਕਹਾਣੀਆਂ।
ਆ ਆ ਬੱਬੂ
ਨਹਾਉਣ ਨੂੰ ਵੀ ਮੁੱਲ ਖਰੀਦ ਲਿਓ, ਫਸਲ ਨੂੰ ਵੀ ਮੁੱਲ ਲੈ ਲਿਓ, ਬੋਤਲਾਂ ਨਾਲ ਲਾ ਦਿਆ ਕਰੋ ਪਾਣੀ ਲਿਆ ਕੇ।
ਉਹ ਮਗਰੇ ਚਾ ਨਹੀਂ ਨਹੀਂ ਪਾਰਟੀ ਨੂੰ ਪਾਰਟੀ ਨੂੰ ਨਾ ਨਿੰਦੋ, ਬਾਲਟੀ ਜ਼ਰੂਰ ਹਜ਼ਾਰ ਰੁਪਏ ਦੀ ਮੁੱਲ ਲਿਆਉਣਗੇ ਨਹਾਉਣ ਖਾਤਰ, ਪਾਰਟੀ ਨਾ ਨਿੰਦੋ ਇਹਨਾਂ ਦੀ ਬਸ।
ਹਾਂ,
ਹਾਂ ਇੱਥੇ ਤੱਕ ਕੰਮ ਪਹੁੰਚ ਗਿਆ।
ਸੋ ਇਹ ਤੁਹਾਨੂੰ ਜਿਹੜੀ ਹੁਣ ਤੱਕ ਦੀ ਜਾਣਕਾਰੀ ਆ ਬਈ ਅਸੀਂ ਦਿੱਤੀ ਆ ਵੀ ਆਹ ਸਥਿਤੀ ਬਣੀ ਹੋਈ ਆ। ਟਾਈਮ ਕੀ ਹੋ ਗਿਆ?
ਦਸ ਸਵਾ ਦਸ ਹੋ ਗਏ।
ਸਵਾ ਦਸ ਹੋ ਗਏ।
ਸਵਾ ਦਸ ਦਾ ਟਾਈਮ ਹੋਇਆ ਰਾਤ ਦਾ, ਤੇ ਆ ਚਾਰ ਘੰਟਾ ਰੇੜਕਾ ਇਹ ਚੱਲੀ ਜਾਂਦਾ ਖੜੇ ਆਲੇ ਦਾਲੇ। ਹਲੇ ਕੋਈ ਗੱਲ ਨਹੀਂ, ਮੈਂ ਕਿਤੇ ਨਹੀਂ ਚੱਲਿਆ, ਮੈਨੂੰ ਵੀ ਕਹਦਾ ਮੈਂ ਕਿਤੇ ਨਹੀਂ ਜਾਂਦਾ, ਨਾ ਮੈਂ ਘਰ ਵਾਲਾ ਛੱਡਾਂ। ਜੇ ਕਿਤੇ ਸਾਨੂੰ ਕੋਈ ਬੁਲਾਊ, ਕੋਈ ਮੋਰਚਾ ਲੱਗੂ, ਕੋਈ ਗੱਲ ਬਣੂ ਤਾਂ ਜਾਵਾਂਗੇ, ਹਰ ਹਾਲ ਜਾਵਾਂਗੇ। ਅਸੀਂ ਨਹੀਂ ਰੁਕਣਾ, ਤੁਹਾਨੂੰ ਕੱਲ ਰੋਕਾਂਗੇ, ਰੁਕਣ ਵਾਲੇ ਹੈ ਨਹੀਂ ਅਸੀਂ। ਪਰ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਭਰਾਵੋ ਜਦੋਂ ਕੋਈ ਗੱਲਬਾਤ ਵਾਪਰਦੀ ਆ, ਤੁਹਾਡੇ ਕੋਲ ਕੋਈ ਵੀ ਜਾਣਕਾਰੀ ਪਹੁੰਚਦੀ ਆ, ਤਾਂ ਮੇਰਾ ਵੀਰ ਇਕੱਠੇ ਹੋ ਜਾਓ।
ਧੰਨਵਾਦ, ਜਿਉਂਦੇ ਰਹੋ। ਸ਼ੇਅਰ ਕਰ ਦਿਓ ਕਰਾ, ਕੱਲੇ ਕੱਲੇ ਘਰ ਪਹੁੰਚਦੀ ਕਰੋ ਵੀ ਆਹ ਧੱਕਾ ਹੋ ਰਿਹਾ।